ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਮੈਂ ਇਸ ਟਾਈਮ ਕਾਰਡਿਫ ਵਿੱਚ ਖੜ੍ਹਾ ਹਾਂ ਤੇ ਕਾਰਡਿਫ ਮਤਲਬ ਰਹਿ ਰਿਹਾ। ਤੇ ਮੈਂ ਪਿਛਲੇ 2 ਮਹੀਨਿਆਂ ਤੋਂ ਬਹੁਤ ਹੀ ਖੱਜਲ ਹੋ ਰਿਹਾ UK ਵਿੱਚ। ਮਤਲਬ ਕਹਿਣ ਦਾ, ਪਹਿਲਾਂ ਮੈਂ ਫੁੱਲ ਟਾਈਮ ਕੰਮ ਕਰ ਰਿਹਾ ਸੀ ਟੈਸਕੋ 'ਚ, ਤੇ ਉਸ ਤੋਂ ਬਾਅਦ ਮੈਂ ਸਪਾਂਸਰ ਦੇ ਚੱਕਰ 'ਚ ਕਿਸੇ ਕੋਲ ਚੱਲ ਗਿਆ ਤੇ ਉੱਥੇ ਮੇਰੀ ਗੱਲ ਨਹੀਂ ਬਣੀ, ਕਿਉਂਕਿ ਕੰਮ ਬਹੁਤ ਲੈਂਦੇ ਸੀ, 12-12 ਘੰਟੇ ਕੰਮ ਸੀ, ਪੇ ਨਹੀਂ, ਪੇ ਸਿਰਫ 1000 ਪਾਉਂਡ ਸੀ ਮੰਥਲੀ, 6 ਦਿਨ ਕੰਮ ਸੀ 12 ਘੰਟੇ। ਤੇ ਖੱਜਲ ਖੁਆਰ ਹੁੰਦਾ ਮੈਂ ਬੜੇ। ਹੁਣ ਵੇਅਰ ਹਾਊਸਾਂ 'ਚ ਟਰਾਈ ਕੀਤਾ। ਪਹਿਲਾਂ ਮੈਂ ਬਰਮਿੰਘਮ, ਉੱਥੇ 15-20 ਦਿਨ ਵਿਹਲਾ ਰਿਹਾ, ਹੁਣ 5-7 ਦਿਨ ਹੋ ਗਿਆ ਕਾਰਡਿਫ ਆਏ, ਇੱਥੇ ਵੀ ਫ੍ਰੀ ਆ। ਦੋ ਤਿੰਨ ਜਗ੍ਹਾ ਇੰਡਕਸ਼ਨ ਕਰਾਈ ਹੈ, ਗੱਲ ਨਹੀਂ ਬਣੀ। ਤੇ ਫਿਲਹਾਲ ਹੁਣ 6 ਤਰੀਕ ਨੂੰ ਮੇਰੀ ਸ਼ਿਫਟ ਹੈ ਐਮਾਜ਼ੋਨ 'ਚ। ਤੇ ਮੈਂ ਦੱਸ ਨਹੀਂ ਸਕਦਾ ਮੈਂ ਕਿੰਨਾ ਖੱਜਲ ਹੋਇਆ, ਬਹੁਤ ਪਰੇਸ਼ਾਨ ਹਾਂ, ਬਹੁਤ ਜ਼ਿਆਦਾ ਪਰੇਸ਼ਾਨ। ਮਨ 'ਚ ਖਿਆਲ ਆਉਂਦੇ ਬਹੁਤ ਗਲਤ ਗਲਤ, ਕਿਉਂਕਿ 2 ਮਹੀਨੇ ਤੋਂ ਫ੍ਰੀ ਆ ਇੱਕ ਹਿਸਾਬ ਦਾ, ਨਾ ਕੋਈ ਇਨਕਮ ਆਈ ਹੈ ਨਾ ਕੁਛ, ਤੇ ਬੜਾ ਹੀ ਮੁਸ਼ਕਲ ਹੁੰਦਾ ਮਤਲਬ ਰਹਿਣਾ ਜਦੋਂ ਬੰਦਾ ਕੰਮ ਨਹੀਂ ਕਰਦਾ ਹੈ। ਜਦੋਂ ਬੰਦੇ ਕੋਲ ਕੰਮ ਨਾ ਹੋਏ ਤੇ UK 'ਚ ਰਹਿਣਾ ਬਹੁਤ ਔਖਾ ਹੋ ਜਾਂਦਾ ਹੈ। ਤੇ ਉਹੀ ਹਾਲਾਤ ਮੇਰੇ ਹੋਏ ਪਏ ਆ ਇਸ ਟਾਈਮ। ਇੱਕ ਚੀਜ਼ ਦਾ ਮੈਨੂੰ ਅਫਸੋਸ ਹੈ, UK ਜਦੋਂ ਆਪਾਂ ਆਉਂਦੇ ਹਾਂ ਨਾ UK, ਤੇ ਸਾਨੂੰ ਬੜੇ ਲੋਕੀ ਕਹਿੰਦੇ ਆ ਕਿ ਆਪਣਾ ਲਾਇਸੈਂਸ ਕੱਢ ਲਓ, ਸਿਕਿਉਰਿਟੀ ਦਾ ਲਾਇਸੈਂਸ ਬਣਾ ਲਓ, ਤੇ ਆਪਾਂ ਨਾ ਦੌੜੇ ਪਏ ਨੇ ਆਪਣੇ ਮਤਲਬ ਪੈਸੇ ਕਮਾਉਣ ਵਾਲੀ ਸਾਈਡ। ਖਾਸ ਕਰਕੇ ਮੈਂ ਆਪਣੇ ਆਪ ਨੂੰ ਕਹਿੰਦਾ ਪਿਆ, ਮੈਂ ਕਿਸੇ ਨੂੰ ਨਹੀਂ ਕਹਿੰਦਾ ਪਿਆ, ਜਾਂ ਫਿਰ ਮੇਰੇ ਵਰਗੇ ਜੋ ਇਨਸਾਨ ਆ, ਮਤਲਬ ਮੈਂ ਤੇ ਪੈਸੇ ਵੱਲ ਦੌੜੇ ਪੈ ਗਿਆ, ਕਿਉਂਕਿ ਮੈਂ ਫੀਸ ਵਗੈਰਾ ਕੱਢਣੀ ਸੀ, ਸਾਰਾ ਕੁਛ ਹੈ ਨੀ, ਉਹ ਕਰਨ ਬਹਿ ਗਿਆ। ਫਿਰ ਜਦੋਂ ਮੈਂ ਫੁੱਲ ਟਾਈਮ ਹੋ ਗਿਆ, ਉਦੋਂ ਵਧੀਆ ਵੇਅਰ ਹਾਊਸ 'ਚ ਪੇ ਤੇ ਮੈਨੂੰ ਵਧੀਆ ਪੇ ਤੇ ਮਤਲਬ ਕੰਮ ਕਰਨ ਲੱਗ ਪਿਆ। ਤੇ ਮੈਂ ਸੋਚਿਆ ਚੱਲ ਹੁਣ ਕੀ ਕਰਨਾ ਲਾਇਸੈਂਸ ਕੱਢ ਕੇ ਜਾਂ ਹੁਣ ਸਿਕਿਉਰਿਟੀ ਦਾ ਬਣਾ ਕੇ, ਪਰ ਹੁਣ ਮੈਨੂੰ ਲੱਗਣ ਡਿਆ ਜਿੱਦਾਂ ਮੈਂ ਪਿਛਲੇ 2 ਮਹੀਨੇ ਤੋਂ ਖੱਜਲ ਹੋਣ ਡਿਆ, ਜੇ ਮੇਰੇ ਕੋਲ ਸਿਕਿਉਰਿਟੀ ਦਾ ਲਾਇਸੈਂਸ ਜਾਂ ਫਿਰ ਡਰਾਈਵਿੰਗ ਲਾਇਸੈਂਸ ਹੁੰਦਾ ਤੇ ਮੈਨੂੰ ਕਿਤੇ ਨਾ ਕਿਤੇ ਸ਼ਿਫਟਾਂ ਮਿਲਦੀਆਂ ਰਹਿੰਦੀਆਂ। ਜੇ ਮੇਰੇ ਕੋਲ ਡਰਾਈਵਿੰਗ ਲਾਇਸੈਂਸ ਹੁੰਦਾ ਤੇ ਮੈਂ ਕਿਤੇ ਵੀ ਕੰਮ ਕਰ ਸਕਦਾ ਸੀ, ਕਿਤੇ ਵੀ, ਮੈਨੂੰ ਵਿਹਲੇ ਰਹਿਣ ਦੀ ਜ਼ਰੂਰਤ ਨਹੀਂ। ਪਰ ਅਫਸੋਸ ਆ ਇਹਨਾਂ ਦੋਵਾਂ ਚੀਜ਼ਾਂ ਦਾ ਮੈਨੂੰ। ਦੇਖੋ ਅੱਗੇ ਕੀ ਬਣਦਾ ਹੁਣ। Hope for the best. Bye.